ਗਿੱਲ ਸਾਹਿਬ, ਤੁਹਾਡਾ ਕੀ ਐਕਸ਼ਨ ਹੋਇਆ? ਕੀ ਕਿੰਨੇ ਕਾਗਜ਼ ਰਿਜੈਕਟ ਕਰਤੇ ਗਏ?
ਜੀ, ਤਕਰੀਬਨ 50% ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਇੱਕ ਕੈਂਡੀਡੇਟ ਹੀ ਡਿਕਲੇਅਰ ਕੀਤਾ ਇਹਨਾਂ ਨੇ, ਉਹਦੇ ਪੇਪਰ ਕਲੀਅਰ ਕੀਤੇ ਆ। ਤੇ ਇਸ ਤੋਂ ਇਹ ਲੱਗ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜੇ ਧੱਕਾ ਹੋਇਆ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਵਿੱਤਰ ਧਰਤੀ ਮਾਛੀਵਾੜਾ ਸਾਹਿਬ ਦੇ ਵਿੱਚ ਹੋਇਆ। ਤੇ ਸਾਰੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਤੋਂ ਪਰਮਜੀਤ ਢਿੱਲੋਂ ਸਾਹਿਬ ਇੱਥੇ ਖੜੇ ਨੇ, ਬੀਜੇਪੀ ਦੇ ਇੱਥੇ ਹੈਗੇ ਨੇ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇੱਥੇ ਹੈਗੀ ਹੈ। ਤਾਂ ਹੁਣ ਬੜਾ ਸੋਚ ਵਿਚਾਰ ਕੇ ਅਸੀਂ ਬੜਾ ਸਖਤ ਫੈਸਲਾ ਲੈਣ ਜਾ ਰਹੇ ਹਾਂ। ਸਾਨੂੰ ਕੁਝ ਸਮਾਂ ਮਿਲਣ ਦਿੱਤਾ ਜਾਵੇ ਤਾਂ ਕਿ ਅਸੀਂ ਉਹ ਫੈਸਲਾ ਲੈ ਸਕੀਏ। ਤੇ ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਰਓ ਮਿਊਨਿਸਪਲ ਕਮੇਟੀ ਮਾਛੀਵਾੜਾ ਸਾਹਿਬ ਉਹ ਸਾਰੀ ਜ਼ਿੰਦਗੀ ਆਪਣੀ ਹੁਣ ਹਾਈ ਕੋਰਟ ਦੇ ਗੇੜੇ ਕੱਢੂਗੀ। ਬਿਲਕੁਲ। ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਬੜੀ ਜਿਹੜੀ ਗਲਤੀ ਕੀਤੀ ਹੈ, ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਹੈ। ਆਪਣੇ ਬੱਚਿਆਂ ਤੱਕ ਨੂੰ ਦੱਸ ਕੇ ਜਾਊਗੀ ਵੀ ਇਹ ਗਲਤੀ ਨਹੀਂ ਕਰਨੀ ਕਦੇ।
ਗਿੱਲ ਸਾਹਿਬ, ਤੁਹਾਡਾ ਆਪਣੇ ਢਿੱਲੋਂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਕੀ ਲੱਗ ਰਿਹਾ ਵਾ ਇਹ?
ਦੇਖੋ, ਇਹ ਸ਼ਰੇਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਪਹਿਲਾਂ ਤਾਂ ਇਲੈਕਸ਼ਨਾਂ ਲੇਟ ਸੀ, ਅੱਜ ਉਹਨਾਂ ਨੇ 50% ਉਮੀ ਜਿਤਾ ਲਏ। ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਆ, ਵਿੱਚ ਉਹਦੇ ਇਹੋ ਜਿਹੇ ਕਾਉਂਸਲਰ ਨੇ ਜਿਹੜੇ ਕਈ ਪੰਜ ਪੰਜ ਵਾਰ, ਕਈ ਦੋ ਦੋ ਵਾਰ ਬਣੇ ਨੇ, ਉਹਨਾਂ ਦੇ ਕਾਗਜ਼ ਪਹਿਲਾਂ ਉਹਨਾਂ ਨੇ ਲੜ ਲਈ, ਇਸ ਵਾਰ ਉਹਨੇ ਰਿਜੈਕਟ ਉਹਨੇ। ਅੱਜ ਤੱਕ ਮਾਛੀਵਾੜਾ ਦੀ ਧਰਤੀ ਦੇ ਉੱਤੇ, ਅੱਜ ਤੱਕ ਮਾਛੀਵਾੜਾ ਦੀ ਧਰਤੀ ਦੇ ਉੱਤੇ ਇਹੋ ਜਿਹਾ ਕਦੇ ਕੁਝ ਨਹੀਂ ਹੋਇਆ ਸੀ, ਪਰ ਇਹ ਸ਼ਰੇਆਮ ਧੱਕਾ ਹੋਇਆ। 50 ਪਰ ਉਹਨਾਂ ਨੂੰ ਡਰ ਸੀ ਵੀ ਐਤਕੀ ਉਹਨਾਂ ਤੋਂ ਜਿੱਤ ਨਹੀਂ ਹੋਣਾ। ਸਰਕਾਰ ਦੀਆਂ ਨਾਕਾਮੀਆਂ ਛੁਪਾਉਣ ਦੇ ਲਈ ਖਾਸ ਕਰ ਮਾਛੀਵਾੜਾ ਸਾਹਿਬ ਦੇ ਲੋਕਾਂ ਨਾਲ ਧੱਕਾ ਹੋਇਆ। ਜਿਹੜਾ ਸਾਡਾ ਵੋਟ ਦਾ ਅਧਿਕਾਰ ਆ, ਉਹ ਵੀ ਖੋਹ ਲਿਆ ਅਤੇ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲ ਇਹ ਕਤ ਕੀਤਾ ਗਿਆ। ਤੁਸੀਂ ਆਪ ਦੇਖੋ, 5 ਵਜੇ ਸਮੁੱਚੇ ਪੰਜਾਬ ਦੇ ਵਿੱਚ ਲਿਸਟਾਂ ਲੱਗੀਆਂ ਆ, 7:30 ਦੇ ਕਰੀਬ ਸਮਾਂ ਹੋ ਗਿਆ ਹੁਣ, ਉਹ ਵੀ ਚੋਰੀ ਛੁਪੇ ਲਿਸਟਾਂ ਲਾ ਗਏ। ਉਹਦੇ ਵਿੱਚ ਵੀ ਉਹ ਕੈਂਡੀਡੇਟ, ਮੈਂ ਤਾਂ ਇਹ ਹੈਰਾਨ ਆ, ਚਾਹੇ ਉਹ ਕਾਂਗਰਸ ਪਾਰਟੀ ਦੇ ਇੱਕ ਕੌਂਸਲਰ ਸਾਹਿਬ ਸਨ ਜਿਹੜੇ ਪੰਜ ਵਾਰ ਕੌਂਸਲਰ ਬਣ ਗਏ, ਉਹਨਾਂ ਦੇ ਕਾਗਜ਼ ਰਿਜੈਕਟ ਕਰੇ, ਉਸੇ ਘਰ 'ਚ ਰਹਿੰਦੇ ਨੇ। ਇੱਕ ਅਕਾਲੀ ਦਲ ਦਾ ਕੈਂਡੀਡੇਟ ਸੀ, ਉਹ ਉੱਥੇ ਹੀ ਰਹਿ ਰਿਹਾ, ਉਹ ਵੀ ਪਿਛਲੀ ਵਾਰ ਉਹ ਬਣਿਆ ਆ ਤੇ ਐਤਕੀ ਉਹਦੇ ਕਾਗਜ਼ ਰਿਜੈਕਟ ਕਰਤੇ। ਸ਼ਰੇਆਮ ਧੱਕਾ ਹੋ ਰਿਹਾ ਤੇ ਇਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਰਲ ਕੇ ਸਾਰੀਆਂ ਪਾਰਟੀਆਂ ਕਰ ਰਹੀਆਂ, ਕਿਉਂਕਿ ਪੰਜਾਬ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ।
ਬਾਕੀ ਚੋਣਾਂ ਲੜੋਗੇ ਤੁਸੀਂ ਜਿਹੜੇ ਬਾਕੀ ਤੇ ਸਹੀ ਕਾਗਜ਼ ਪਏ?
ਇਹਦੇ ਬਾਰੇ ਫੈਸਲਾ ਜਿਹੜਾ, ਕਿਉਂਕਿ ਅਸੀਂ ਸਮੁੱਚੀਆਂ ਟੀਮਾਂ ਬੈਠੀਆਂ ਨੇ, ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਕਰਨਗੀਆਂ, ਕਿਉਂਕਿ ਇਹ ਦੇਖੋ, ਜਿਵੇਂ ਪਹਿਲਾਂ ਕਿਹਾ ਗਿਆ ਰਾਜਾ ਗਿੱਲ ਜੀ ਵੱਲੋਂ ਵੀ ਆਰਓ ਤੇ ਤਾਂ ਐਕਸ਼ਨ ਆਉਣਾ ਹੀ ਆਉਣਾ, ਪਰ ਕੀ ਜਿਹੜੀ ਹੁਣ ਇਲੈਕਸ਼ਨ ਗਾਹਾਂ ਦੀ ਉਹ ਫੇਰ ਹੋਊਗੀ, ਨਹੀਂ ਹੋਊਗੀ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਵਿਚਾਰਾਂਗੇ, ਸੋਚਾਂਗੇ, ਆਪਣੀ ਹਾਈ ਕਮਾਂਡਾਂ ਨਾਲ ਗੱਲ ਕਰਕੇ ਉਹਦਾ ਫੈਸਲਾ ਵੀ ਜਲਦ ਤੁਹਾਨੂੰ ਦੱਸ ਦਾਂਗੇ।
ਵੋਟਾਂ ਪੈਣੀਆਂ ਨੇ, ਅਸੀਂ ਵੋਟਾਂ ਨਹੀਂ ਪਾਉਣ
ਤੁਹਾਡੇ ਕਾਗਜ਼ ਰਿਜੈਕਟ ਕਰ ਦਿੱਤੇ ਗਏ, ਕੀ ਕਹੋਗੇ?
ਮੈਂ ਸਾਰੇ ਮਾਛੀਵਾੜੇ ਨੂੰ ਅਪੀਲ ਕਰਦੀ ਹਾਂ ਕਿ ਮੈਂ ਧਰਨਾ ਲਾਵਾਂਗੀ ਜਿੰਨੇ ਦਿਨ ਮੈਨੂੰ ਮਰਜ਼ੀ ਬੈਠਣਾ ਪਵੇ ਮਾਛੀਵਾੜੇ ਦੇ ਵਿੱਚ। ਮੈਂ ਪੰਜ ਵਾਰ ਦੀ ਜਿੱਤੀ ਹੋਈ ਐਮਸੀ ਹਾਂ, ਕੌਂਸਲਰ ਹਾਂ, ਮੇਰਾ ਸਾਰਾ ਸ਼ਹਿਰ ਮੇਰੇ ਨਾਲ ਹੈਗਾ। ਠੀਕ ਹੈ, ਜੇ ਵੋਟਾਂ ਪੈਣਗੀਆਂ, ਮੈਂ ਵੋਟਾਂ ਕਦੀ ਵੀ ਨਹੀਂ ਪਾਉਣ ਦਿਆਂਗੀ।
ਆਬਜੈਕਸ਼ਨ ਦੱਸਿਆ ਹੀ ਕੋਈ ਨਹੀਂ।
ਇਹਨਾਂ ਨੇ ਕੋਈ ਆਬਜੈਕਸ਼ਨ ਨਹੀਂ ਦੱਸਿਆ। ਇੰਨਾ ਕੁੱਤਾ ਪ੍ਰਸ਼ਾਸਨ ਹੈ। ਚਲੋ।
ਕਾਗਜ਼ ਕਿਉਂ ਰਿਜੈਕਟ ਕੀਤੇ ਗਏ ਆ?
ਦੇਖੋ, ਸਾਡੇ ਜਿਹੜੇ ਕਾਗਜ਼ ਰਿਜੈਕਟ ਕੀਤੇ ਗਏ ਨੇ ਤਾਂ ਇਹ ਆ ਕੇ ਤੁਹਾਨੂੰ ਦੱਸਣ ਤਾਂ ਦੇ ਸਹੀ ਨਾ ਵੀ ਆਹ ਤੁਹਾਡੇ ਤੇ ਆਬਜੈਕਸ਼ਨ ਆ। ਬਿਨਾਂ ਸਾਨੂੰ ਕੋਈ ਨੋਟਿਸ, ਸਾਡੇ ਮੋਬਾਈਲ ਨੰਬਰ ਫਾਈਲਾਂ ਤੇ ਬਾਹਰ ਨੋਟ ਕੀਤੇ ਹੋਏ ਨੇ। 6 ਨੰਬਰ ਤੋਂ ਮੈਂ ਬੀਜੇਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਆ, ਮੈਂ ਖੁਦ ਇਲੈਕਸ਼ਨ ਲੜ ਰਿਹਾ ਆ ਔਰ ਮੇਰੇ ਤੇ ਸਾਰੇ ਮੇਰੇ ਪੇਪਰ ਬਿਲਕੁਲ ਸਹੀ ਭਰੇ ਭਰੇ ਗਏ ਨੇ, ਵਕੀਲ ਦੇ ਥਰੂ ਭਰੇ ਗਏ ਨੇ। ਉਹਦੇ ਬਾਵਜੂਦ ਵੀ ਇਹਨਾਂ ਨੇ ਬਿਨਾਂ ਨੋਟਿਸ, ਬਿਨਾਂ ਦੱਸੇ ਫਾਈਲ ਦੇ ਉੱਤੇ ਸਾਡਾ ਵਾਰਡ ਨੰਬਰ ਲਿਖਿਆ ਆ, ਮੋਬਾਈਲ ਨੰਬਰ ਲਿਖਿਆ ਆ, ਸਾਨੂੰ ਕੋਈ ਵੀ ਫੋਨ ਨਹੀਂ ਆਇਆ। ਅਸੀਂ 4 ਵਜੇ ਇੱਥੇ ਆਏ ਆ, ਕਹਿੰਦੇ ਜੀ 5 ਵਜੇ ਜਿਹੜੇ ਹੈਗੇ ਲਿਸਟਾਂ ਬਾਹਰ ਲੱਗ ਜਾਣਗੀਆਂ। ਤੁਸੀਂ ਇਹ ਦੇਖੋ, 2 ਘੰਟੇ ਤੋਂ ਸਾਨੂੰ 5 ਮਿੰਟ, 5 ਮਿੰਟ, 5 ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਤੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ, ਇਕੱਲਾ ਝਾੜੂ। ਮਤਲਬ ਜਿੱਥੇ ਵੀ ਦੇਖਦੇ ਨੇ, ਬਾਕੀ ਜਿੱਥੇ ਇਹਨਾਂ ਨੇ ਹਰਨਾ ਆ।
ਕੀ ਐਕਸ਼ਨ ਹੋਵੇਗਾ ਤੁਹਾਡੀ ਕੀ?
ਐਕਸ਼ਨ ਅਸੀਂ ਕੋਰਟ ਜਾਵਾਂਗੇ ਜੀ, ਅਸੀਂ ਕੋਰਟ ਜਾਵਾਂਗੇ, ਕੋਰਟ ਦੇ ਦਰਵਾਜ਼ਾ ਖੜਕਾਵਾਂਗੇ। ਅਸੀਂ ਹੁਣ ਜਿਹੜਾ ਰੋਡ ਆ ਜਾ ਕੇ ਜਾਮ ਕਰਾਂਗੇ। ਔਰ ਅੱਜ ਤੱਕ 25 ਸਾਲਾਂ ਦੇ ਵਿੱਚ ਤੁਸੀਂ ਦੇਖੋ, ਮਨਜੀਤ ਕੁਮਾਰੀ ਪੰਜ ਵਾਰ ਇਲੈਕਸ਼ਨ ਲੜੀ ਆ, ਕੀ ਉਹਨਾਂ ਦੇ ਕਾਗਜ਼ ਵੀ ਗਲਤ ਆ ਜਿਹੜੇ ਪੰਜ ਵਾਰ ਇਲੈਕਸ਼ਨ ਲੜ ਕੇ? ਚਲੋ ਮੈਂ ਤਾਂ ਪਹਿਲੀ ਵਾਰੀ ਇਲੈਕਸ਼ਨ ਲੜ ਰਿਹਾ ਆ, ਉਹ ਪੰਜ ਵਾਰੀ ਦੇ ਕੈਂਡੀਡੇਟ ਨੇ, ਜੇਤੂ ਕੈਂਡੀਡੇਟ ਨੇ ਔਰ ਉਹਨਾਂ ਦੇ ਪੇਪਰ ਵੀ ਰੱਦ ਕਰਤੇ ਗਏ ਕਾਂਗਰਸ ਦੇ। ਇਹ ਤਾਂ ਸ਼ਰੇਆਮ ਧੱਕਾ ਜੀ ਆਪ ਦਾ। ਇਹ ਤਾਂ ਭਗਵੰਤ ਮਾਨ ਹਾਏ ਹਾਏ।
ਹਾਂਜੀ, ਆਪਣਾ ਨਾਮ ਤੇ ਅਹੁਦਾ ਦੱਸਿਓ।
ਕਸਤੂਰੀ ਲਾਲ ਮਿੰਟੂ ਜੀ, ਸੀਨੀਅਰ ਵਾਈਸ ਪ੍ਰਧਾਨ, ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਅੱਜ ਜੋ ਧੱਕੇਸ਼ਾਹੀ ਹੋਈ ਆ Machhiwara ਸਾਹਿਬ ਦੇ ਵਿੱਚ, ਕੀ ਹੁਣ ਤੁਸੀਂ ਗਾਹਾਂ ਐਕਸ਼ਨ ਲੈ ਰਹੇ ਹੋ ਇਹਦੇ ਤੇ?
ਅੱਜ ਜੋ ਧੱਕੇਸ਼ਾਹੀ ਆਮ ਆਦਮੀ ਪਾਰਟੀ ਨੇ Machhiwara ਸ਼ਹਿਰ 'ਚ ਵੋਟਰਾਂ ਨਾਲ ਤੇ ਜਿਹੜੇ ਕੈਂਡੀਡੇਟ ਖੜੇ ਤੇ ਉਹਨਾਂ ਨੇ ਕੀਤੀ ਆ, ਉਹਨਾਂ ਨੇ ਔਰੰਗਜ਼ੇਬ ਦੀ ਯਾਦ ਨੂੰ ਤਾਜ਼ਾ ਕਰਤਾ। ਐਕਸ਼ਨ ਤਾਂ ਹੁਣ ਇਹ ਆ ਵੀ ਸਾਰਾ ਸ਼ਹਿਰ ਤਰਾਹ ਤਰਾਹ ਕਰ ਰਿਹਾ, ਸਾਰਾ ਏਰੀਆ ਤਰਾਹ ਤਰਾਹ ਕਰ ਰਿਹਾ। ਤਿੰਨਾਂ ਪਾਰਟੀਆਂ ਦੇ ਵਰਕਰ ਤੇ ਲੀਡਰ ਕੱਲ੍ਹ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਅਰਦਾਸ ਕਰਕੇ 10 ਵਜੇ ਸ਼ਹਿਰ 'ਚ ਮਾਰਚ ਕੱਢਾਂਗੇ। ਇਕੱਠੇ ਹੋ ਕੇ ਲੋਕਾਂ ਨੂੰ ਦੱਸਾਂਗੇ ਵੀ ਆਮ ਆਦਮੀ ਪਾਰਟੀ ਕਿੰਨਾ ਕੁ ਧੱਕਾ ਕਰ ਸਕਦੀ ਹੈ ਇਹ ਤੋਂ ਵੱਧ ਵੀ। ਦੇਖੋ, ਡੈਮੋਕ੍ਰੇਸੀ ਦਾ ਅੱਜ ਗਲਾ ਘੁੱਟਿਆ ਗਿਆ। 1947 ਤੋਂ ਬਾਅਦ ਜਦ ਦੀ ਸਰਕਾਰਾਂ ਹੋਂਦ ਚ ਆਈਆਂ, ਕਦੇ ਵੀ ਕਿਸੇ ਪਾਰਟੀ ਨੇ ਅਜਿਹਾ ਕੰਮ ਨਹੀਂ ਤਾਂ ਕੀਤਾ। ਸਾਡੀ ਕਾਂਗਰਸ ਪਾਰਟੀ ਨੇ ਵੀ ਇੰਨੇ ਸਾਲ ਰਾਜ ਕੀਤਾ, ਮਜਾਲ ਕਿਆ ਕਿਸੇ ਦੇ ਇੱਕ ਵੀ ਕਾਗਜ਼ ਰਿਜੈਕਟ ਕੀਤਾ ਹੋਵੇ। ਇਹਦਾ ਇਲੈਕਸ਼ਨ ਆ, ਇਲੈਕਸ਼ਨ ਫੇਅਰ ਹੋਣਾ ਚਾਹੀਦਾ ਦਾ। ਇਹਦਾ ਜਿਹਦੇ ਦਮ ਹੁੰਦਾ ਉਹ ਜਿੱਤਦਾ, ਪਰ ਆਹ ਤਾਂ ਬਹੁਤ ਮਾੜੀ ਘਟਨਾ ਆ। ਮੇਰੇ ਖਿਆਲ 'ਚ ਇਹਨੂੰ ਜਿੰਨਾ ਨਿੰਦ ਲਈਏ ਉਹ ਥੋੜੀ ਆ। ਇਸ ਲਈ ਸਾਡਾ ਵਰਕਰ ਘਰੋਂ ਇੱਕ ਇੱਕ ਨਿਕਲ ਕੇ
ਸਾਨੂੰ ਇਹੋ ਜਿਹਾ ਫੈਸਲਾ ਵੀ ਲਿਆ ਜਾ ਸਕਦਾ ਵੀ ਸਾਰੀ ਪਾਰਟੀਆਂ ਆਪਣੇ ਕਾਗਜ਼ ਚੱਕ ਸਕਦੀਆਂ ਨੇ?
ਇਹ ਅਸੀਂ ਹਾਈ ਕਮਾਂਡ ਨਾਲ ਸਲਾਹ ਕਰਕੇ ਕਰਾਂਗੇ। ਬਾਕੀ ਹਾਈ ਕੋਰਟ ਜ਼ਰੂਰ ਜਾਣਗੀਆਂ ਸਾਰੀਆਂ ਪਾਰਟੀਆਂ। ਹਾਈ ਕੋਰਟ 'ਚ ਅਸੀਂ ਆਰਓ ਜਿਹੜਾ ਇੱਥੇ ਲੱਗਿਆ ਉਹਨੂੰ ਵੀ ਪਾਰਟੀ ਬਣਾਵਾਂਗੇ। ਬਾਕੀ ਬਿਲਕੁਲ ਮੈਂ ਲੱਗਦਾ ਵੀ ਆਪਾਂ 100% ਕਾਮਯਾਬ ਹੋਵਾਂਗੇ ਇਹ 'ਚ ਅਸੀਂ।
ਠੀਕ ਹੈ।